ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਸੰਧਵਾਂ ਦੇ ਵਿੱਚ। ਸੰਧਵਾਂ ਪਿੰਡ ਆ ਜਿਹੜਾ ਮਿੱਤਰੋ, ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਤੇ ਫਰੀਦਕੋਟ ਤੋਂ ਕੋਟਕਪੂਰੇ ਰੋਡ ਦੇ ਉੱਤੇ ਪਿੰਡ ਪੈਂਦਾ ਵਾ। ਸਿਆਸਤ ਦੀ ਦੁਨੀਆ ਦੇ ਵਿੱਚ ਵੀ ਇਸ ਪਿੰਡ ਦਾ ਬਹੁਤ ਵੱਡਾ ਨਾਮ ਆ। ਕੁਲਤਾਰ ਸੰਧਵਾਂ ਜਿਹੜਾ ਆਮ ਆਦਮੀ ਪਾਰਟੀ ਦੇ ਉਮੀਦਵਾਰ ਆ, ਉਹਨਾਂ ਦੇ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਘਰੇਲੂ ਪਰਿਵਾਰ ਦੇ ਘਰੇ ਇਸ ਟਾਈਮ ਮੌਜੂਦ ਆ। ਇੱਕ ਗਾਂ ਦੇ ਬਾਰੇ ਪੁਖਤਾ ਜਾਣਕਾਰੀ ਲੈ ਕੇ ਦੇਣੀ ਆ। ਆਓ ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਵੱਡੇ ਬਾਈ?
ਵਧੀਆ ਜੀ, ਵਧੀਆ।
ਸਿਹਤਾਂ, ਘਰ ਪਰਿਵਾਰ ਵੀਰੇ?
ਚੜ੍ਹਦੀ ਕਲਾ ਜੀ।
ਠੀਕ ਹੈ, ਇੱਕ ਵਾਰੀ ਨਾਮ ਦੱਸ ਦਈਏ ਬਾਈ ਆਪਣਾ।
ਇੰਦਰਜੀਤ ਸਿੰਘ ਜੀ।
ਇੰਦਰਜੀਤ ਸਿੰਘ। ਤੇ ਬਾਈ ਆਪਣਾ ਕਿਹੜੀ ਸੜਕ ਤੇ ਰਹਿ ਗਿਆ ਘਰ?
ਇਹ ਦਾਨੇ ਵਾਲਾ ਰੋਡ ਤੇ ਜੀ।
ਦਾਨੇ ਵਾਲਾ ਰੋਡ ਦੇ ਉੱਤੇ, ਠੀਕ ਆ।
ਪਿੰਡ ਸੰਧਵਾਂ, ਦਾਨੇ ਵਾਲਾ ਰੋਡ ਜੀ।
ਠੀਕ ਆ ਬਾਈ। ਅੱਛਾ ਇੰਦਰਜੀਤ ਬਾਈ, ਜਿਹੜੀ ਗਾਂ ਸੂਆ ਕਿੰਨਵਾਂ ਸੂੰਦੀ ਆ ਆਪਣੀ?
ਤੀਜਾ ਜੀ।
ਤੀਜਾ। ਕਿੰਨੇ ਦਿਨ ਬਾਕੀ ਆ ਬਾਈ?
ਬਸ ਲੈ ਜੂ 5-4 ਦਿਨਾਂ ਦੀ ਕੱਚੀ ਹੈ।
ਠੀਕ ਆ ਬਾਈ, ਦੁੱਧ ਕਿੰਨਾ ਕੁ ਚੋਇਆ ਹੋਇਆ ਪਹਿਲਾਂ?
ਦੁੱਧ ਬਾਈ ਇਹ ਦੇ ਦੂਗੀ 16-17 ਲੀਟਰ ਜੀ।
ਠੀਕ ਆ ਬਾਈ, ਦਿਨ ਕਿੰਨੇ ਪਏ ਆ ਇਹਦੇ ਹੁਣ ਦੱਸਿਆ ਸੀ?
ਬਸ 5-4 ਦਿਨ ਹੀ ਲਊਗੀ ਜੀ।
ਠੀਕ ਆ ਬਾਈ, ਠੀਕ ਆ। ਕੋਈ ਸੀਮਨ ਵਗੈਰਾ ਦੀ ਜਾਣਕਾਰੀ ਹੈਗੀ ਹੈ ਕਿ ਰੇਟ ਕੀ ਰੱਖਿਆ ਬਾਈ?
ਨਹੀਂ ਜੀ, ਨਹੀਂ। ਰੇਟ ਆਪਾਂ 50,000 ਰੁਪਏ ਰੱਖਿਆ ਜੀ।
ਠੀਕ ਆ, ਮਾਨਤਾਨ ਇਹਦੇ ਵਿੱਚੋਂ ਕੋਈ ਬਾਈ?
ਕਰ ਦਿਆਂਗੇ ਜੀ ਕੋਈ।
ਨੰਬਰ ਦੱਸੀ ਬਾਈ ਆਪਣਾ ਇੱਕ ਵਾਰੀ ਜੀ।
99883 77671 ਜੀ।
99888 83 736 77671।
83 ਜੀ। 77671 ਜੀ। 77671 ਜੀ।
ਠੀਕ ਆ ਬਾਈ, ਤੋਰ ਦੀ ਬਈ, ਕੱਢ ਦੀ ਬਾਹਰ, ਤੋਰ ਦੀ। ਲੈ ਵੀ ਮਿੱਤਰੋ, ਤੀਜਾ ਸੂਆ ਸੂੰਦੀ ਆ ਕਰਮਾਂ ਵਾਲੀ। ਸੂਣ ਦੇ ਵਿੱਚ ਦਿਨ ਹਜੇ ਵੀ ਮੰਨ ਲਓ 5-6 ਦਿਨ ਇਹਨੇ ਲੈ ਜਾਣੇ ਆ। ਲੇਵਾ ਲੂਵਾ ਚੰਗਾ, ਥਣਾਂ ਦਾ ਗੈਪ ਚੰਗਾ, ਆਪਸੀ ਦੂਰੀ ਚੰਗੀ ਆ ਥਣਾਂ ਦੇ ਵਿੱਚ। ਤੇ ਮਿੱਤਰੋ ਜਰਸੀ ਦਾ ਕ੍ਰਾਸ ਜੇ ਅੰਗ 'ਚ ਪੈਂਦੀ ਆ ਕਰਮਾਂ ਵਾਲੀ, ਦਰਮਿਆਨੇ ਸਾਈਜ਼ ਦੇ ਵਿੱਚ ਵਹਿੜ ਵਧੀਆ ਦੁੱਧ ਵਾਲੀ ਗਾਂ ਆ, ਕਿਉਂਕਿ ਘਰੇ ਰੱਖਣ ਵਾਲੇ ਭਰਾ ਦੇ ਲਈ ਕੰਮ ਦੀ ਆ। ਠੰਡੀ ਠੁੰਡੀ ਬਹੁਤ ਆ ਗਾਂ, ਬਾਕੀ ਪਲੀ ਹੋਈ ਆ, ਨਿੱਗਰ ਆ ਉਵੇਂ, ਬਸ ਥੋੜੀ ਜਿਹੀ ਖੁਸ਼ਕੀ ਜ਼ਰੂਰ ਹੈਗੀ ਆ, ਵੀ ਮੰਨ ਲਓ ਜਿਵੇਂ ਕਹਿ ਦਿੰਦੇ ਉਹਨੇ ਚਮਕ ਨਹੀਂ ਹੈਗੀ ਇਹਦੇ ਵਿੱਚ, ਉਵੇਂ ਚੰਗੀ ਆ ਗਾਂ, ਲਿੱਸੀ ਨਹੀਂ ਗੀ ਉਵੇਂ ਕਹਿ ਸਕਦੇ ਆਪਾਂ, ਬਸ ਚਮਕ ਵਾਲੇ ਪੱਖ ਤੋਂ ਹੀ ਜਾਂਦੀ ਆ।
ਥਣਾ ਥੁਣਾ ਦੀ ਦਿਖਾ ਦੇ ਵੀਡੀਓ।
ਰੰਗ ਆ ਜਿਹੜਾ ਉਹ ਗੇਰੂ ਜਿਹਾ ਵਾ ਕਰਮਾਂ ਵਾਲੀ ਦਾ, ਢਾਂਚਾ ਚੰਗਾ ਵਾ, ਸਰੀਰਕ ਵਾਲੇ ਪੱਖ ਚੰਗੇ ਆ। 50,000 ਰੁਪਈਆ ਕੀਮਤ ਆ, ਮਾਣ ਤਾਣ ਹੋ ਜਾਊਗਾ ਵਿੱਚੋਂ ਬਾਈ। ਦੇਖ ਸਕਦੇ ਹੋ ਤੁਸੀਂ, ਸਾਰੇ ਅੰਗ ਆ ਜਿਹੜੇ ਚੰਗੇ ਆ ਕਰਮਾਂ ਵਾਲੀ ਨੂੰ ਲੱਗੇ ਹੋਏ, ਬਰੀਕੀ ਚੰਗੀ ਆ, ਅਡਰ ਦੀ ਕੁਆਲਿਟੀ ਚੰਗੀ ਆ, ਸਰੀਰ ਚੰਗਾ ਵਾ ਜਿੰਨਾ ਸੰਭੀ ਹੋਈ ਆ ਕਰਮਾਂ ਵਾਲੀ। ਤੇ ਰੇਟ ਆ ਜਿਹੜਾ 50,000 ਰੁਪਈਆ ਵਾ, ਨੰਬਰ ਸਕਰੀਨ ਦੇ ਉੱਤੇ ਆ। ਪਿੰਡ ਸੰਧਵਾਂ ਵਾ, ਜ਼ਿਲ੍ਹਾ ਫਰੀਦਕੋਟ ਆ, ਕੋਟਕਪੂਰੇ ਤੋਂ, ਸੌਰੀ ਫਰੀਦਕੋਟ ਤੋਂ ਕੋਟਕਪੂਰਾ ਰੋਡ ਦੇ ਉੱਤੇ ਜਦੋਂ ਆਪਾਂ ਕੋਟਕਪੂਰੇ ਤੋਂ ਫਰੀਦਕੋਟ ਨੂੰ ਜਾਂਦੇ ਆ ਤਾਂ ਪਹਿਲਾ ਪਿੰਡ ਸੰਧਵਾਂ ਹੀ ਆਉਂਦਾ ਵਾ।
ਇੱਧਰ ਹਜੇ ਥੋੜਾ ਜਿਹਾ ਦਿਖਾ ਦੇ।
ਗੱਲਬਾਤ ਲਈ ਨੰਬਰ ਸਕਰੀਨ ਤੇ ਆ, ਜਿਹੜੇ ਭਰਾ ਨੂੰ ਗਾਂ ਪਸੰਦ ਆ ਸੰਪਰਕ ਕਰ ਲਿਓ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।